Okay, bye bye, bye bye. Bye bye New Zealand. ਮਿਲ ਗਈ ਤਾਂ ਪੂਰੀ ਲੈਗ ਸਪੇਸ ਇਹੀ ਅਸੀਂ ਲੈਂਦੇ ਹੁੰਦੇ ਆ। ਥੋੜ੍ਹੇ ਪੈਸੇ ਤਾਂ ਪੇ ਕਰਨੇ ਪੈਂਦੇ ਆ, ਪਰ ਆਰਾਮਦਾਰੀ ਰਹਿੰਦੀ ਹੈ। ਉਹ ਜਹਾਜ਼ 'ਚ ਨਾ ਕੋਈ ਤਕਨੀਕੀ ਪ੍ਰੋਬਲਮ ਆ ਗਈ, ਉਹਦੇ ਨਾਲ ਜਹਾਜ਼ ਬਦਲਣ ਲੱਗੇ ਆ ਇਹ। ਹੋਰ ਜਹਾਜ਼ 'ਚ ਬਿਠਾ ਲੂਗੇ ਹੁਣ।
ਇਹਦੀ ਵੇਟ ਕਰ ਲੈਂਦੇ।
ਬਸ ਇੰਨਾ ਕੁ ਏਅਰਪੋਰਟ ਆ।
ਇੱਥੋਂ ਤੇ ਉਹ ਉੱਥੇ ਤੋਂ ਲੈ ਕੇ ਬਸ।
ਬਸ ਇੰਨਾ ਕੁ।
ਹਾਂ, ਦੇਖ ਲਓ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿਊਜ਼ੀਲੈਂਡ ਤੋਂ ਹੁਣ ਇੰਡੀਆ ਚੱਲੇ ਆ ਤੇ ਖੱਟੀਆਂ ਮਿੱਠੀਆਂ ਯਾਦਾਂ, ਇੱਕ ਪੂਰਾ ਇੱਕ ਮਹੀਨਾ 3-4 ਦਿਨ ਉੱਪਰ ਲੱਗ ਚੱਲੇ। ਤੇ ਹੁਣ ਗੱਡੀ 'ਚ ਜਿਹੜਾ ਸਮਾਨ ਆਉਂਦਾ ਕਿ ਨਹੀਂ ਆਉਂਦਾ ਹੈਗਾ, ਕਰਾਂਗੇ ਗੱਲਾਂ। ਬੜੇ ਬੜੇ ਲੋਕਾਂ ਨੇ ਕੁਐਸਚਨ ਮੈਨੂੰ ਪੁੱਛੇ ਇੱਥੇ ਕਿੱਦਾਂ ਦਾ ਲੱਗਿਆ ਨਿਊਜ਼ੀਲੈਂਡ। ਇਸ ਵੀਡੀਓ 'ਚ ਸਾਰੇ ਗੱਲਾਂ ਕਲੀਅਰ ਕਰਦਾ ਮੈਨੂੰ ਨਿਊਜ਼ੀਲੈਂਡ ਕਿੱਦਾਂ ਦਾ ਲੱਗਿਆ। ਤੁਹਾਡੀਆਂ ਗੱਡੀਆਂ ਛੋਟੀਆਂ ਰਹਿ ਗਈਆਂ ਭਾਈ, ਅਗਲੀ ਵਾਰ ਜਦ ਆਉਂਗਾ ਭਾਈ ਗੱਡੀਆਂ ਵੱਡੀਆਂ ਰੱਖਿਓ ਆਪਣੇ ਕੋਲ।
ਲੈ ਦੇਣੀ ਹੈ ਕਿੱਕੀ ਨੂੰ, ਇੱਕ ਅੱਧੇ ਦਿਨ ਚ ਦੇਖੀ ਚਲੋ ਗੱਡੀ।
ਬਾਈ ਲੈਂਡ ਕਰੂਜ਼ਰ ਕੱਢਦਾ ਹੀ ਨਹੀਂ ਹੈਗਾ।
ਹਾਂ
ਕਿਆ ਹੁਣ ਦੱਸੋ ਬੂਟ ਕਿਹਦਾ ਵੱਡਾ ਹੈ?
ਉਹ ਬਾਈ ਹੈ ਵੱਡਾ ਕੈਮਰੀ ਦਾ।
ਹਾਂ
ਹਜੇ ਇੱਕ ਹੋਰ ਲਿਆਓ।
ਹੈਂ,
ਹਾਂ, ਇਹ ਨਹੀਂ, ਵੱਡਾ ਲਿਆਓ।
ਆਹ ਵੱਡਾ ਲਿਆ, ਚੱਕੋ ਜੀ ਫਿਰ
ਹਾਂ, ਹੁਣ ਦੱਸੋ ਬੂਟ ਕਿਹਦਾ ਵੱਡਾ ਹੈ?
ਬੂਟ ਪੈਰਾਂ ਵਾਲੇ
ਹੁਣ ਇੱਕ ਹੋਰ ਲਿਆਓ।
ਹੈਂ।
ਹਾਂ,
ਲੈਪਟਾਪ ਇਹਦੇ ਵਿੱਚ ਦੇਖ ਕੇ ਮਾੜਾ ਜਿਹਾ ਕੀ ਹੈ।
ਕੋਈ ਚੱਕਰ ਨਹੀਂ।
ਬੱਚੇ ਸੁੱਤੇ ਪਏ ਹਲੇ, ਅਸੀਂ ਕਿਹਾ ਕਾਹਨੂੰ ਠਾਲ ਲਏ ਵਿਚਾਰੇ ਰਾਤ, ਉਹਨੂੰ ਪਤਾ ਵਿਚਾਰੇ ਜੱਫੇ ਹੀ ਪਾਈ ਜਾਣਾ ਰਾਤ।
ਮਾੜਾ ਜਿਹਾ ਗੈਸ ਜਿਹਾ ਹੋ ਗਿਆ ਤਾਂ।
ਹੈਂ, ਗੈਸ ਜਾ ਹੋ ਗਿਆ। ਆਓ ਵੀ ਗੁਆਂਢੀ, ਉਹ ਜਾਗਦੇ ਕਿ ਸੁੱਤੇ? ਗੁਆਂਢੀ ਉੱਠ ਖੜੇ ਜਲਦੀ। ਅੱਛਾ ਰਾਤ ਲਾ ਕੇ, ਅੱਛਾ ਰਾਤ ਡਿਊਟੀ 'ਚ ਆਇਆ ਤੁਸੀਂ। ਠੀਕ ਹੈ, ਠੀਕ ਹੈ, ਠੀਕ ਠੀਕ ਹੈ ਭਾਈ। ਕਿੱਕੀ ਦੋ ਪਿਆਰ ਦਾ ਸ਼ਬਦ ਬੋਲਦੇ ਹੋਣੇ, ਇੰਨਾ ਭਾਵੁਕ ਨਾ ਹੋ, ਕੋਈ ਗੱਲ ਨਾ, ਰੋ ਨਾ, ਕੋਈ ਗੱਲ ਨਹੀਂ, ਕੋਈ ਗੱਲ ਆ ਜਾਗੇ।
ਪਿਆਰ ਦੇ ਸ਼ਬਦ ਭਾਈ।
ਠੀਕ ਹੈ ਭਾਜੀ।
ਨਾ
ਹਾਂਜੀ ਬਿਲਕੁਲ ਬਿਲਕੁਲ, ਦਿਲ ਤੇ ਨਹੀਂ ਲੈਣਾ ਹੈਗਾ।
ਇਹ ਮੁੰਡਾ ਜ਼ਿਆਦਾ ਸੈਡ ਹੋਇਆ ਹੋਇਆ ਅੱਜ, ਦਿਲ ਤੇ ਨਾ ਲੈ, ਕੋਈ ਗੱਲ ਨਹੀਂ ਜ਼ਿਆਦਾ।
ਨਾ, ਬਹੁਤ ਵਧੀਆ ਰਿਹਾ ਆਪਣਾ ਟੂਰ ਵੀਰੇ, ਜਿੰਨਾ ਟਾਈਮ ਤੁਸੀਂ
ਬਹੁਤ ਸੋਹਣਾ।
ਰਲ ਮਿਲ ਕੇ ਹੱਸਦੇ ਖੇਡਦੇ ਦਾ ਲੰਘ ਗਿਆ।
ਰਹੇ।
ਇੱਕ ਮਹੀਨੇ ਦਾ ਪਤਾ ਹੀ ਨਹੀਂ ਲੱਗਿਆ ਹੈਗਾ।
ਜੀ।
ਬਾਕੀ ਗੁਰਲੀਨ ਭਾਜੀ ਨੇ ਬੜੀ ਸੇਵਾ ਕੀਤੀ ਇੱਥੇ।
ਬਹੁਤ ਵਧੀਆ ਲੱਗਿਆ ਸਗੋਂ ਸਾਨੂੰ ਗਏ ਤੋਂ ਬਾਅਦ ਤੁਹਾਡੇ
ਹੁਣ ਇੰਡੀਆ ਹੁਣ ਮੈਨੂੰ ਫਿਰ ਇੰਡੀਆ ਹੁਣ ਫਿਰ ਮੈਨੂੰ ਸੇਵਾ ਦਾ ਮੌਕਾ ਦਿਓ ਫਿਰ।
ਗਏ ਤੋਂ ਬਾਅਦ ਸਾਨੂੰ ਸਗੋਂ ਉਪਰਾ ਜਿਹਾ ਲੱਗਣਾ ਹੁਣ ਵੀ
ਨਾ ਨਾ, ਬਿਲਕੁਲ ਬਿਲਕੁਲ ਜੀ।
ਹਾਂ
ਨਾ
ਚਾਚੀ ਜੀ ਕਹਿੰਦੀ ਤੀ,
ਹਾਂ
ਵਾਰ ਵਾਰ ਹਾਕ ਮਾਰਨਾ ਵੀਰ ਆਈ ਮਾੜਾ ਜਿਹਾ ਆ ਕਰ ਦਈਏ।
ਕਹਿੰਦੀ ਮੈਨੂੰ।
ਨਾ ਮੈਨੂੰ ਹੋਰ ਤਾਂ ਨਹੀਂ, ਹੋਰ ਤਾਂ ਸਾਰੇ ਕੰਮ ਕਰ ਲਏ, ਇੱਕ ਮੈਨੂੰ ਪੱਗ ਦਾ ਰਹਿੰਦਾ ਤੇਰਾ, ਪੱਗ ਦੇ ਅੱਗੇ ਪਿੱਛੇ ਖੜਾ ਲੈਣਾ ਨੇ ਮੈਨੂੰ।
ਅੱਛਾ,
ਚੱਲ ਲੜ ਲਾਉਣਾ ਮੈਂ ਨਾ ਚਿੜੀਆਂ ਵੀਰੇ ਆ ਮਾਰ ਵਿੱਚ ਬਾਜ ਵੀਰੇ। ਹੁਣ ਉਹ ਤੂੰ ਹੁਣ ਦੱਸ ਕਿੱਦਾਂ ਬੰਨੂਗਾ ਫਿਰ।
ਬਸ ਮਿਸ ਕਰੂੰਗਾ ਤੁਹਾਨੂੰ।
ਬਹੁਤਾ ਐਡਾ ਵੱਡਾ ਏਅਰਪੋਰਟ ਨਹੀਂ ਹੈਗਾ ਇੱਥੇ ਤਾਂ, ਛੋਟਾ ਜਿਹਾ ਏਅਰਪੋਰਟ ਹੈ। ਪਿਕ ਐਂਡ ਡ੍ਰੌਪ ਆ ਗਿਆ ਸਾਹਮਣੇ ਟਰਮੀਨਲ। ਕਿੰਨੇ ਟਰਮੀਨਲ? ਇੱਕੋ ਭਾਈ ਟਰਮੀਨਲ, ਇੱਕੋ ਟਰਮੀਨਲ ਆ ਭਾਈ ਇੱਥੇ, ਕੋਈ ਵੱਡਾ ਨਹੀਂ ਹੈਗਾ, ਇੱਕੋ ਉੱਥੇ ਦਾ ਪਿਕ ਆ, ਉੱਥੇ ਦਾ ਡ੍ਰੌਪ ਹੈ।
ਇੱਕ ਹੀ ਹੈ ਜੀ, ਇੱਕ ਹੀ। ਉਹ ਤਰੱਕੀ ਕਰ ਰਹੇ ਪਰ ਹੁਣ ਆਹ ਦੇਖੋ ਬਣ ਰਹੀ ਹੈ ਕਾਰ ਪਾਰਕ, ਦੇਖੋ ਗੱਡੀ ਬਣ ਰਹੀ ਆ।
ਹਾਂ ਲੱਗੇ ਲੱਗੇ, ਹਾਂ ਹਾਂ ਹਾਂ, ਲੱਗੇ ਹੋਏ ਭਾਈ ਹੌਲੀ ਹੌਲੀ ਤਰੱਕੀ ਕਰਨ।
ਹਾਂਜੀ, ਕਿਵੇਂ ਦਾ ਫੀਲ ਹੋ ਰਿਹਾ ਫਿਰ?
ਬਹੁਤ ਮਾੜਾ।
ਮਾੜਾ? ਕਿਵੇਂ ਦਾ ਰਿਹਾ ਐਕਸਪੀਰੀਅੰਸ? ਚੰਗਾ ਸੀ? ਵਧੀਆ ਸੀ ਜਰਨੀ?
ਚੰਗਾ, ਬਹੁਤ ਚੰਗਾ। ਇਹ ਦੱਸੂਗਾ ਹਲੇ ਮੈਂ ਟਾਈਮ ਟਾਈਮ ਦੱਸੂਗਾ ਵੀ ਹੌਲੀ ਹੌਲੀ ਦੱਸੂਗਾ ਵੀ ਕਿੱਦਾਂ ਨਿਊਜ਼ੀਲੈਂਡ ਦਾ। ਬਹੁਤ ਬੰਦਿਆਂ ਨੇ ਮੈਨੂੰ ਪੁੱਛਿਆ, ਅੱਜ ਵੀਡੀਓ ਕਲੀਅਰ ਕਰ ਦੇਣਾ ਮੈਂ।
ਓਕੇ।
ਅੱਗੇ ਅੱਗੇ ਲੋਕੋ ਕੱਲੀ ਕੱਲੀ।
ਨਹੀਂ, ਮੈਂ ਤਾਂ ਇਹ ਪੁੱਛਦਾ ਸੀ, ਇੰਡੀਆ ਦੇ ਵਿੱਚ ਜਾਣ ਦਾ ਵੀ ਬਹੁਤ ਜ਼ਿਆਦਾ ਹੋਏਗਾ ਉਤਸ਼ਾਹ ਵੀ ਉੱਥੇ ਜਾ ਕੇ ਕਈ ਪਲਾਨ ਹੋਣਗੇ।
ਹਾਂ, ਉਹ ਤਾਂ ਹੈ। ਇੱਥੋਂ ਜਾਣ ਦਾ ਦੁੱਖ ਹੈ, ਇੰਡੀਆ ਜਾਣ ਦਾ ਚਾਅ।
ਚਲੋ ਆ ਜਾਓ, ਆਓ ਗੇਟ ਦੀ।
ਭਾਈ ਆਉਂਗੇ
ਹਾਂ ਜੀ, ਹਾਂਜੀ, ਭਾਜੀ ਦੀ ਵੇਟ ਕਰ ਲੈਂਦੇ।
ਵਾਹ, ਬਸ ਇੰਨਾ ਕੁ ਏਅਰਪੋਰਟ ਆ,
ਇੱਥੋਂ ਉਹ ਉੱਥੇ ਤੋਂ ਲੈ ਕੇ ਬਸ।
ਬਸ ਇੰਨਾ ਕੁ।
ਹਾਂ, ਦੇਖ ਲਓ।
ਬੜਾ ਛੋਟਾ ਹੈ, ਬੜਾ ਛੋਟਾ ਹੈ।
ਹਾਂ, ਬੜਾ ਕਰੋ ਭਾਈ ਇਹਨੂੰ।
ਬੜਾ ਕਰੀਏ, ਖਿੱਚ ਖਿੱਚ ਕੇ ਬੜਾ ਕਰੀਏ।
ਹਾਂ, ਹਾਂ, ਛੋਟਾ ਏਅਰਪੋਰਟ ਹੈ।
ਸਹੀ ਹੈ, ਕਰਾਉਣੇ ਲਾਉਨੇ ਆ ਤੁਹਾਡੀ ਅਰਜੀ, ਦੇਖੋ ਕਦੋਂ ਮਨਜ਼ੂਰ ਹੁੰਦੀ ਹੈ।
ਲਓ ਜੀ, ਸਾਨੂੰ ਬੋਰਡਿੰਗ ਪਾਸ ਮਿਲ ਗਏ। ਬਹੁਤ ਹਾਲੇ ਤਾਂ ਇਮੀਗ੍ਰੇਸ਼ਨ ਹੋਣਾ ਸਾਡਾ, ਹੋ ਲਿਆ। ਬੋਰਡਿੰਗ ਪਾਸ ਮਿਲ ਗਏ ਸਾਨੂੰ। 1.5 ਕਿਲੋ weight ਵੱਧ ਦਾ ਘਟਾ ਕੇ ਹਟੇ ਇੱਕ ਜਾਕਟ ਜੀ, ਤੌਲੀਆ ਕੱਢਿਆ ਫਿਰ ਅਸੀਂ। weight ਪੂਰਾ ਲੈ ਕੇ ਆਇਓ ਭਾਈ। ਬਾਕੀ ਜਿਹੜੇ ਹੈਂਡ ਬੈਗ ਇਹ ਨਹੀਂ ਚੈੱਕ ਕਰਿਆ ਉਹਨਾਂ ਦਾ ਕਿੰਨਾ weight ਹੈ। ਵਜੇ ਚੈੱਕ ਕਰ ਲੈ, ਮੈਂ ਕਹਿੰਦਾ ਵੱਧੇ ਹੋਣਗੇ। ਇੱਕ ਬੈਗ, ਤਿੰਨ ਬੈਗ ਹੋ ਜਾਂਦੇ ਆਪਣੇ ਕੋਲ, ਤਿੰਨ ਤੇ ਚਾਰ ਤੇਰੇ ਕੋਲ ਆ।
ਆ ਤਾਂ ਜੈਕਟਾਂ ਪਾਈ ਦੇਣੀ ਆ।
ਹਾਂ, ਉਹ ਲਿਖਿਆ ਸਾਹਮਣੇ, ਇੱਥੇ ਪਾਸਪੋਰਟ ਕੰਟਰੋਲ ਹੋਣਾ ਸਾਹਮਣੇ। ਓਕੇ ਭਾਜੀ, okay, bye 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 New Zealand. ਚਲੋ ਠੀਕ ਹੈ। ਸਾਡਾ ਇਮੀਗ੍ਰੇਸ਼ਨ ਹੋ ਗਿਆ, ਬਹੁਤ ਸੋਹਣਾ ਇਮੀਗ੍ਰੇਸ਼ਨ ਹੋਇਆ ਸਾਡਾ। ਤੇ ਹੁਣ ਇੱਥੇ ਡਿਊਟੀ ਫ੍ਰੀ ਆ ਗਏ ਅਸੀਂ। ਕੋਈ ਕੁਛ ਨਹੀਂ ਪੁੱਛਿਆ ਹੈਗਾ, ਬਸ ਪਾਸਪੋਰਟ ਦੇ ਕੇ ਫੋਟੋਆਂ ਮਿਲਾਈਆਂ, ਚਲੋ ਜੀ। ਬੜਾ ਵਧੀਆ ਲੱਗਿਆ। ਵੈਸੇ ਜਾਂਦੇ ਟਾਈਮ ਤਾਂ ਕੋਈ ਨਾ ਪੁੱਛਦਾ ਵੀ ਨਹੀਂ, ਜਦੋਂ ਆਪਾਂ ਇੰਡੀਆ ਨੂੰ ਜਾਂਦੇ ਨਾ ਤਾਂ ਕੋਈ ਨਹੀਂ ਪੁੱਛਦਾ ਹੈਗਾ। ਵਾਪਸੀ ਟਾਈਮ ਜਦੋਂ ਆਪਾਂ ਆਉਂਦੇ ਆ ਜਿੱਥੇ ਫਿਰ ਥੋੜ੍ਹੇ ਬਹੁਤੇ ਕੁਐਸਚਨ ਕਰਦੇ ਸੀ। ਜਾਂਦੇ ਟਾਈਮ ਤਾਂ ਉੱਥੇ ਕਹਿੰਦਾ ਨਿਕਲੋ ਸਾਡੀ ਕੰਟਰੀ ਚੋਂ, ਫਿਰ ਨਿਕਲੋ ਜੋ ਬਸ ਇੱਥੋਂ। ਅਸੀਂ ਖੜ੍ਹੇ ਗੇਟ ਨੰਬਰ ਦੇਖ ਰਹੇ ਕਿੰਨੇ ਵਜੇ ਲੱਗਣੀ, ਗੇਟ ਨੰਬਰ 7 'ਤੇ ਲੱਗ ਰਹੀ ਆ। ਚਲ ਵੀ ਦੇਖੀਏ ਗੇਟ ਨੰਬਰ 7। ਲਓ ਜੀ, ਰਾਮ ਜੀ ਮਿਲੇ ਨੇ ਜੀ। ਹੋਰ ਰਾਮ ਜੀ, ਕੀ ਹਾਲ ਨੇ?
ਠੀਕ ਹੈ ਵੀਰੇ, ਠੀਕ ਹੈ।
ਹੈਂ, ਠੀਕ ਠਾਕ? ਹੋਰ ਸੁਣਾਓ।
ਆ ਜਾਓ, ਤੁਹਾਨੂੰ ਘੁਮਾ ਕੇ ਲਈਏ।
ਏਅਰਪੋਰਟ ਦਿਖਾਓਗੇ ਮੈਨੂੰ ਹੁਣ?
ਹੋਰ ਹੋਰ ਤੁਹਾਨੂੰ ਦਿਖਾਈਏ।
ਚਲੋ ਏਅਰਪੋਰਟ ਦਿਖਾਓ ਫਿਰ। ਹਾਂ, ਇੱਥੇ ਲਿਖੇ ਹੋਏ ਸਾਰੇ ਆਲ ਗੇਟ ਇੱਧਰ ਹੀ ਆ। ਉਹ ਵੱਡਾ ਨਹੀਂ ਹੈਗਾ, ਛੋਟਾ ਜਿਹਾ ਹੀ ਹੈ। 1 ਤੋਂ ਲੈ ਕੇ 10 ਤੱਕ ਸਾਰੇ 18 ਗੇਟ ਹੈ। ਤੇ ਪੌੜੀਆਂ ਚੜ੍ਹ ਜਾਣਾ ਫਿਰ ਉੱਪਰ ਚੜ੍ਹ ਕੇ। ਆਹ ਸਾਹਮਣੇ ਹੈ ਇੰਟਰਨੈਸ਼ਨਲ ਟ੍ਰਾਂਸਫਰ ਸਰਵਿਸ।
ਅੱਛਾ ਰਾਮ ਜੀ, ਕਿੱਦਾਂ ਲੱਗਿਆ ਫਿਰ ਨਿਊਜ਼ੀਲੈਂਡ?
ਬਹੁਤ ਮਹਿੰਗਾ।
ਮਹਿੰਗਾ?
ਹਾਂ, ਬਹੁਤ ਮਹਿੰਗਾ।
ਬਹੁਤ ਮਹਿੰਗਾ।
ਹਾਂ, ਤੁਹਾਨੂੰ ਨਹੀਂ ਪਤਾ ਲੱਗਿਆ ਹੋਣਾ, ਤੁਹਾਡੇ ਰਿਸ਼ਤੇਦਾਰ ਹੈਗੇ ਉੱਥੇ।
ਸਾਡਾ ਰਿਸ਼ਤੇਦਾਰ ਕਰਕੇ ਪਤਾ ਸਰ ਗਿਆ।
ਸਾਨੂੰ ਪੁੱਛੋ। Bye bye.
ਠੀਕ ਹੈ ਰਾਮ ਜੀ, ਬਾਏ ਬਾਏ, ਮਿਲਦੇ ਆ ਅੱਗੇ। ਚਲੋ ਜੀ। ਲਓ ਵੀ ਸਾਡੀ ਸ਼ੁਰੂ ਹੋ ਗਈ, ਜਾ ਰਹੇ ਗੇਟ 'ਚ ਬੈਠ ਰਹੇ ਬੰਦੇ ਜਾ ਕੇ ਉੱਧਰ ਲਾਈਨ 'ਚ ਲੱਗੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਹਾਡੇ ਪਿੱਛੇ ਲਾਈਨ ਹੀ ਨਹੀਂ ਹੈਗੀ। ਆ ਜਾਓ। ਚੱਲ ਵੀ ਚੱਲ, ਇੰਡੀਆ ਤੋਂ ਕਾਹਲੀ ਹੋ ਗਈ ਬਈ। ਬਹੁਤ ਸੋਹਣੀ ਸੀਟ ਮਿਲ ਗਈ, ਪੂਰੀ ਲੈਗ ਸਪੇਸ ਇਹੀ ਅਸੀਂ ਲੈਂਦੇ ਹੁੰਦੇ ਆ। ਥੋੜ੍ਹੇ ਪੈਸੇ ਤਾਂ ਪੇ ਕਰਨੇ ਪੈਂਦੇ ਆ, ਪਰ ਆਰਾਮਦਾਰੀ ਰਹਿੰਦੀ ਹੈ।
ਹਾਂਜੀ।
ਜਿਹੜੀ ਸਾਹਮਣੇ ਪ੍ਰੀਮੀਅਮ ਹੈ, ਇਹਦਾ 1000 ਰੁਪਏ ਮੰਗਦੇ ਤੇ ਜਿਹੜੀ ਉਹ ਸੀਟ ਲੈਣੀ ਤੇ ਅਗਲੀ, ਇਸ ਤੋਂ ਅੱਗੇ ਜਿਹੜੀ ਬਿਜ਼ਨਸ ਕਲਾਸ ਹੈ ਉਹ ਹੋਰ ਮਹਿੰਗੀ ਤੀ।
ਕਿਹੜੀ ਦਾ? ਉਹ ਅੱਗੇ ਵਾਲੀ ਦਾ।
ਉਹ ਜਿਹੜੀ ਸਾਹਮਣੇ ਸਭ ਤੋਂ 1000 ਮੰਗਦੇ ਤੇ ਮੈਂ ਕਿਹਾ ਤੁਸੀਂ ਜੇ ਹੋ ਸਕਦਾ ਆਹ ਦੇ ਦਿਓ, ਪਰ ਇਹ ਥੋੜ੍ਹੇ ਪੈਸੇ ਘੱਟ ਲੱਗੇ ਆ, ਤਾਂ ਮਿਲ ਗਈ ਸਾਨੂੰ ਇਹ। ਐਨੀ ਤਾਂ ਜਿੰਨੀ ਲੈਗ ਸਪੇਸ ਤਾਂ ਬਿਜ਼ਨਸ ਕਲਾਸ ਵਾਲੇ ਨੂੰ ਨਹੀਂ ਹੋਣੀ ਹੈ। ਥੋੜ੍ਹਾ ਜੁੱਧ ਜਿਹਾ ਮਾਰਨਾ ਪੈਂਦਾ, ਪਰ ਮਿਲ ਜਾਂਦੀ ਆ। ਥੋੜ੍ਹਾ ਫਿਰ YouTube ਬਾਰੇ ਦੱਸਣਾ ਪੈਂਦਾ ਵੀ ਯੂਟਿਊਬਰ ਅਸੀਂ, ਉਹਦਾ ਵੀ ਥੋੜ੍ਹਾ ਫਾਇਦਾ ਮਿਲ ਜਾਂਦਾ ਫਿਰ। ਮੈਨੂੰ ਇੱਕ ਹੋਰ ਬਿਜ਼ਨਸ ਕਲਾਸ ਮਿਲ ਗਈ, ਉਹ ਕਿੱਦਾਂ ਪੂਰੀ ਦੀ ਪੂਰੀ ਆ ਖਾਲੀ ਸੀਟ ਮਿਲ ਗਈ ਆ। ਲੈ ਕੇ ਜਾਵਾਂਗਾ ਟੌਰ ਨਾਲ।
ਹਾਂ।
ਹੈਂ, ਤੁਸੀਂ ਬੈਠੋ ਅੱਗੇ ਬਿਜ਼ਨਸ ਕਲਾਸ 'ਚ ਬੈਠੋ ਤੁਸੀਂ, ਮੈਂ ਕਿਹੜੀ ਫਸਟ ਕਲਾਸ ਵਾਲੀ 'ਚ ਬੈਠਦਾ ਮੈਂ। ਹੁਣ ਜੀ ਆਹ ਚੱਕ ਦਾਂਗੇ ਇੱਥੇ ਤੇ, ਹਾਂ ਗੱਭੇ ਚੱਕ ਹੋ ਜਾਣੀ ਆ, ਪੂਰਾ ਬੈੱਡ ਬਣ ਜਾਣਾ ਇਹ, ਤੇ ਫਿਰ ਪੈ ਕੇ ਜਾਵਾਂਗੇ। ਜੀ ਪਾਣੀ ਤੇ ਸ਼ੁਰੂਆਤ ਹੋ ਚੁੱਕੀ ਹੈ। ਲੈਣਾ ਪਾਣੀ ਤੁਸੀਂ?
ਨਹੀਂ, ਨਹੀਂ, ਨਹੀਂ ਕਰਦਾ।
ਠੀਕ ਹੈ ਜੀ। ਉਹਨਾਂ ਨੂੰ ਦੇਖਣਾ ਹੈਗਾ, ਉਹ ਉੱਥੇ ਰੱਖਦੇ ਕੱਪੜੇ ਬੈਗ ਦੇਖੋ, ਬੈਗ ਦੇ ਵਿੱਚ ਰੱਖਣ ਲੱਗੇ ਹੋਏ, ਉਹ ਕੱਢਣ ਲੱਗੇ ਆ।
ਉਹ ਜਹਾਜ਼ ਦੇ ਉਹਲੇ ਜਹਾਜ਼ ਹੈ।
ਇਹ ਏਅਰ ਕੋਰੀਅਨ ਏਅਰਲਾਈਨ ਹੈ।
ਨਾ, ਦਿਖਦੇ ਨਹੀਂ।
ਬੱਦਲਾਂ ਦੇ ਉੱਪਰ ਲਿਆ ਆ, ਥੱਲੇ ਬੱਦਲ, ਉੱਪਰ ਅਸੀਂ। ਲਓ ਜੀ, ਮੈਡਮ ਜੀ ਦਾ ਖਾਣਾ ਆ ਗਿਆ।
ਹਾਂਜੀ।
ਤੁਹਾਡੀ ਚੜਾਈ ਸਭ ਤੋਂ ਪਹਿਲਾਂ ਤੁਹਾਡਾ ਖਾਣਾ ਆਇਆ, ਮੇਰਾ ਆਇਆ ਨਹੀਂ ਹਾਲੇ।
ਵੈਜ ਵਾਲਿਆਂ ਦਾ ਆਉਣਾ।
ਵੈਜ ਵਾਲਿਆਂ ਦਾ ਆ ਗਿਆ, ਨਾਨ ਵੈਜ ਵਾਲਿਆਂ ਦਾ ਆਊਗਾ ਹਾਲੇ। ਮੇਰਾ ਵੀ ਫਿਰ ਆਏ ਗਿਆ ਖਾਣਾ।
ਹਾਂਜੀ।
ਲਓ ਭਾਈ, ਮੈਡਮ ਜੀ ਦੀ ਚੜ੍ਹਾਈ ਹੈ, ਸਭ ਤੋਂ ਪਹਿਲਾਂ ਖਾਣਾ ਆ ਗਿਆ ਤੇ ਵੈਜ ਆਇਆ। ਉਹ ਥੱਲੇ ਜਿਹੜਾ ਸਾਹਮਣੇ ਦੇਖਦਾ ਹੁਣ ਦੇਸ਼ ਆਪਾਂ ਫਿਲੀਪੀਨ ਦੇ ਉੱਪਰ ਦੀ ਲੰਘ ਰਹੇ ਆ। ਆਹ ਦੇਖੋ ਸਾਹਮਣੇ ਫਿਲੀਪੀਨ ਦੇ ਉੱਪਰ ਦੀ ਲੰਘ ਰਿਹਾ ਹੁਣ ਇਹ ਜਹਾਜ਼, ਉਹ ਜਿਹੜਾ ਸਾਹਮਣੇ ਦਿਖ ਰਿਹਾ। ਤੁਸੀਂ ਤਾਂ ਕਰੋ ਸ਼ੁਰੂ, ਸਾਡਾ ਪਤਾ ਨਹੀਂ ਕਦ ਆਊਗਾ।
ਹਾਂਜੀ।
ਸਾਡਾ ਪਤਾ ਨਹੀਂ ਕਦ ਆਊ ਖਾਣਾ, ਤੁਸੀਂ ਤਾਂ ਖਾਓ।
ਦੇਖਾਂਗੇ।
ਉਹ ਕੜ੍ਹੀ ਨਹੀਂ ਹੈਗੀ, ਇਹ ਦਾਲ ਹੈ।
ਦਾਲ ਹੈ?
ਦਾਲ ਜ਼ਿਆਦਾ ਉਬਾਲਤੀ।
ਅੱਛਾ, ਕੜ੍ਹੀ ਓ ਬਣਾਈ ਪਈ ਹੈ।
ਮਿਕਸ ਸਬਜ਼ੀ ਹੈ, ਮਿਕਸ ਵੈਜੀਟੇਬਲ ਪਾ ਕੇ ਆ।
ਆਹ ਕੀ ਛੋਲੇ?
ਛੋਲੇ ਸਲਾਦ ਆ। ਆ ਦੇਖ ਲਓ, ਚਾਈਨਾ ਨੇ ਨਾ ਹਾਂਗਕਾਂਗ ਵਾਲਿਆਂ ਦੇ ਕੰਮ, ਪਾਣੀ 'ਚ ਸੜਕ ਬਣਾਈ ਸਮੁੰਦਰ ਦੇ ਵਿੱਚ, ਬਹੁਤ ਲੰਬੀ ਹੈ ਦੇਖਿਆ ਜਾਵੇ। ਲਓ ਜੀ, ਪੁੱਜ ਗਏ ਹਾਂਗਕਾਂਗ, ਆਕਲੈਂਡ ਤੋਂ ਹਾਂਗਕਾਂਗ। ਇੱਥੋਂ ਸਾਡਾ ਟ੍ਰਾਂਜ਼ਿਟ ਹੈ। ਆ ਸਾਰੇ ਯਾਤਰੀਗਣ ਜਾ ਰਹੇ ਨੇ ਹੁਣ, ਵਿੱਚ ਕੁਛ ਇੰਡੀਅਨ ਆ, ਵਿੱਚ ਇੱਧਰ ਦੇ, ਉੱਧਰ ਦੇ, ਮਿਕਸ ਆ ਵਿੱਚ। ਲਿਖ ਕੇ ਲਾਤਾ ਮੂਹਰੇ ਹੀ, ਗੇਟ ਨੰਬਰ 45 ਲਾਤਾ ਲਿਖ ਕੇ ਆਹ ਸਾਹਮਣੇ। ਹਾਂ, ਇਹ ਸਾਹਮਣੇ ਲਾਇਆ ਗੇਟ ਨੰਬਰ 45 ਆ। ਆਹ ਦੇ ਇੱਥੇ ਲਿਖਿਆ ਹੋਇਆ ਆਹ। ਉਹ ਪਿੱਛੇ ਪਰਲੇ ਪਾਸੇ ਨੂੰ ਜਾਣਾ ਪੈਣਾ, ਪਰਲੇ ਪਾਸੇ ਨੂੰ ਆ। ਉਹ ਉੱਧਰ ਲਿਖਿਆ ਹੋਇਆ ਆਲ ਬੋਰਡਿੰਗ ਗੇਟਸ, ਇੱਧਰ ਲਿਖਿਆ ਹੋਇਆ। ਆਹ ਦੇ ਲਿਖਿਆ ਹੋਇਆ, ਦਿਖਾ ਫਿਰ ਦੁਬਾਰੇ। ਆਹ ਲਿਖਾ ਆਲ ਬੋਰਡਿੰਗ ਗੇਟਸ, ਇੱਧਰ ਨੂੰ ਜਾਣਾ ਆਪਾਂ ਨੇ। ਇੱਥੇ ਇੱਕ ਵਾਰ ਫਿਰ ਦੁਬਾਰੇ ਸਿਕਿਉਰਿਟੀ ਚੈੱਕ ਹੋ ਗਿਆ, ਸਾਰਾ ਸਮਾਨ ਸਾਡਾ ਸਕੈਨ ਕਰਿਆ, ਫਿਰ ਛੱਡਿਆ।
ਸਾਰਾ ਕਢਾ ਲੈਂਦੇ ਆ।
ਸਾਰਾ ਕਢਾ ਲਿਆ। ਇੱਥੇ ਨਾ ਗੇਟ ਦਾ ਭੁਲੇਖਾ ਪਿਆ, ਜਦੋਂ ਨਾ ਅਸੀਂ ਅੰਦਰ ਵੜੇ, ਉੱਥੇ 45 ਨੰਬਰ ਗੇਟ ਨੰਬਰ ਅਰਾਈਵ ਲਿਖਿਆ ਹੋਇਆ ਤਾ ਇੱਥੇ। ਸੌਰੀ। ਬਹੁਤ ਵੱਡਾ ਏਅਰਪੋਰਟ ਹੈ ਇਹ ਵੀ ਭਾਈ। ਮੈਂ ਸ਼ਾਇਦ ਛੋਟਾ ਜਿਹਾ ਹੋਵੇ, ਜਿੰਨਾ ਛੋਟਾ ਮੁਲਕ ਸ਼ਾਇਦ ਛੋਟਾ ਏਅਰਪੋਰਟ ਹੋਵੇ। ਇਹ ਚੀਜ਼ ਦੇਖੀ ਆ ਮੈਂ, ਜਿੰਨਾ ਛੋਟਾ ਮੁਲਕ ਹੋਊ ਉੱਡਾ ਵੱਡਾ ਏਅਰਪੋਰਟ ਹੋਊਗਾ। ਹਾਂਗਕਾਂਗ ਵੀ ਇੱਦਾਂ, ਉੱਥੇ ਵੀ, ਸਿੰਗਾਪੁਰ ਵੀ ਇੱਦਾਂ ਹੀ ਹੈ। ਇੱਧਰ ਨੂੰ ਆਹ ਲਿਖਿਆ ਆਪਣਾ ਜੋ ਇੱਧਰ ਨੂੰ ਹੈਗੇ ਆ 40 ਤੋਂ 59 ਤੱਕ, 45 ਨੰਬਰ ਗੇਟ ਆਪਣਾ।
ਬਹੁਤ ਸੋਹਣਾ ਏਅਰਪੋਰਟ ਹੈ। ਉਹ ਗੇਟ ਮਿਲ ਗਿਆ ਭਾਈ, ਗੇਟ ਨੰਬਰ 45 ਮਿਲ ਗਿਆ ਮੈਨੂੰ। ਇੱਥੇ ਫੁੱਲ ਬਹੁਤ ਸੋਹਣੇ ਲਾਏ ਹੋਏ ਆ ਇੱਥੇ। ਆਹ ਬਹੁਤ ਸੋਹਣੀ ਸਜਾਵਟ ਜਿਹੀ ਕਰੀ ਫੁੱਲਾਂ ਦੀ ਆਹ ਤਿੰਨ ਤਰ੍ਹਾਂ ਦੇ ਬਣਾਏ ਹੋਏ ਆ। ਉੱਥੇ ਜਿੰਨੇ ਵੀ ਸਾਰੇ ਆਪਣੇ ਇੰਡੀਅਨ ਹੋਣਗੇ ਉੱਥੇ। ਕੁਝ ਵੀ ਆ, ਜਿਹੜੀ ਨਿਊਜ਼ੀਲੈਂਡ ਏਅਰਲਾਈਨ ਬੜੀ ਸੋਹਣੀ ਏਅਰਲਾਈਨ ਤੀ, ਖੁੱਲ੍ਹੀ ਡੁੱਲੀ ਸੀਟਾਂ ਦੀ। ਮੈਂ ਪਿੱਛੇ ਵੀ ਅਸੀਂ ਬੈਠੇ, ਜਿਹੜੀ ਇਕਨੋਮਿਕ ਵਾਲੀ ਸੀਟ ਬੜੀ ਸੋਹਣੀ ਖੁੱਲ੍ਹੀ ਡੁੱਲੀ ਸੀ, ਟਾਈਟ ਨਹੀਂ ਤੀ ਹੈਗੀ। ਸਫ਼ਰ ਦਾ ਵੀ ਨਹੀਂ ਵਿੱਚ ਪਤਾ ਲੱਗਿਆ ਹੈਗਾ। ਬੜੀ ਸੋਹਣੀ ਏਅਰਲਾਈਨ ਤੇ ਵੀ 10 ਬਟਾ 10 ਨੰਬਰ ਦਿੱਤੇ ਜਾਂਦੇ ਏਅਰਲਾਈਨ ਨੂੰ।
ਹਾਂ, ਬਹੁਤ ਵਧੀਆ
ਹੁਣ ਇੱਥੋਂ ਚੱਲਣੀ ਹਾਂਗਕਾਂਗ ਏਅਰਲਾਈਨ, ਇਹ ਦੇਖਦੇ ਆ ਇੱਦਾਂ ਇਹਦੇ ਨਾਲ ਕਿੱਦਾਂ ਐਕਸਪੀਰੀਅੰਸ ਹੁੰਦਾ ਆ। ਆਹ ਖੜੀ ਇੱਥੇ ਦੀ ਹਾਂਗਕਾਂਗ ਏਅਰਲਾਈਨ, ਇਹ ਦੇਖਦੇ ਹੁਣ ਇਹਦਾ ਕਿੱਦਾਂ ਦਾ। ਹੁਣ ਇੱਥੋਂ 6 ਘੰਟੇ ਦਾ ਸਫ਼ਰ ਸਾਡਾ ਹੋਰ ਆ ਇੰਡੀਆ ਤੱਕ ਦਾ। ਪਹਿਲਾਂ 10 ਘੰਟੇ ਤੇ, ਹਾਂ 6 ਘੰਟੇ ਲਾ ਦੇਣੇ ਨੇ।
6 ਘੰਟੇ ਲੱਗ ਜਾਂਦੇ ਨੇ।
ਹਾਂ, ਜਿਹੜੇ ਪਹਿਲੇ ਤੇ ਉਹਨੇ 10 ਘੰਟੇ ਲਾਏ ਆ, ਸਫ਼ਰ ਦਾ ਕੁਝ ਨਹੀਂ ਪਤਾ ਲੱਗਿਆ ਹੈਗਾ।
10 ਘੰਟੇ ਦਾ ਪਤਾ ਨਹੀਂ ਲੱਗਿਆ।
ਇਹਨਾਂ ਦੀਆਂ ਬਿਜ਼ਨਸ ਕਲਾਸ ਸੀਟਾਂ ਹਾਂ। ਲਓ ਜੀ, ਪੁੱਜ ਗਏ ਪੰਜਾਬ, ਉਤਰਨ ਲੱਗੇ ਸਾਰੇ ਫੇਰ ਦੁਬਾਰੇ। ਪਰ ਖੜੇ ਹਾਂਗਕਾਂਗ ਦਾ ਜਹਾਜ਼, ਜਹਾਜ਼ ਚੇਂਜ ਕਰਨ ਲੱਗੇ ਆ। ਉਹ ਜਹਾਜ਼ 'ਚ ਨਾ ਕੋਈ ਤਕਨੀਕੀ ਪ੍ਰੋਬਲਮ ਆ ਗਈ, ਉਹਦੇ ਨਾਲ ਜਹਾਜ਼ ਬਦਲਣ ਲੱਗੇ ਆ। ਇਹ ਹੋਰ ਜਹਾਜ਼ 'ਚ ਬਿਠਾ ਲੂਗੇ ਹੁਣ। ਆਹ ਲਿਖ ਕੇ ਲਾਇਆ ਹੋਇਆ ਡਿਲੇ ਹੋ ਗਈ ਲੇਟ, ਗੇਟ ਨੰਬਰ ਹੁਣ ਲੱਗੂਗੀ ਜੀ 47 ਨੰਬਰ ਗੇਟ ਪਰ, ਨੇੜੇ ਦਾ ਗੇਟ ਲੱਗ ਹੀ ਦਾ। ਦੁਬਾਰੇ ਬੈਠ ਗਏ ਜਹਾਜ਼ ਦੇ ਵਿੱਚ।
ਉਹੀ ਜਹਾਜ਼ ਹੈ ਹੋਰ ਆ ਬਦਲ ਗਿਆ?
ਹੁਣ ਇਹ ਨਹੀਂ ਪਤਾ ਹੈਗਾ, ਇਹ ਪੁੱਛਣਾ ਪੈਣਾ ਉਹਨਾਂ ਨੂੰ।
ਬਦਲੇ ਤਾਂ ਲੱਗਦਾ ਨਹੀਂ ਮੈਨੂੰ ਬਿਲਕੁਲ ਹੀ।
ਸ਼ੁਕਰ ਵਧਾਈ ਤੁਹਾਡਾ ਫੋਨ ਮਿਲ ਗਿਆ।
ਹਾਂ, ਉਹ ਇੱਥੇ ਹੀ ਗਿਰ ਗਿਆ ਨਾ, ਪਤਾ ਨਹੀਂ ਲੱਗਿਆ ਇੱਥੇ ਹੀ।
ਹਾਂ, ਇੱਥੇ ਫਸਿਆ ਹੋਇਆ, ਇੱਥੇ ਅਸੀਂ ਇੱਥੇ ਫਸਿਆ ਹੋਇਆ ਇੱਥੇ।
ਇੱਥੇ ਫਸ ਗਿਆ।
ਮਿਲ ਗਿਆ, ਮਿਲ ਗਿਆ, ਵਧਾਈਆਂ ਜੀ, ਵਧਾਈਆਂ ਤੁਹਾਨੂੰ।
ਹਾਂਜੀ।
ਨਾਲੇ ਇੰਡੀਆ 'ਚ welcome ਕਰਦੇ ਤੁਹਾਡਾ, welcome to India. ਪੂਰੇ 32 33 ਦਿਨ ਬਾਅਦ ਆਏ ਅੱਜ ਆਪਾਂ।
ਹੂੰ।
ਸਾਰੇ ਭਾਈ ਕਾਹਲੀ ਚੜੀ ਵੀ ਜਾਣ ਦੇ। ਇਹਦੇ ਖੜਨ ਤੋਂ ਬਾਅਦ 10 ਕੁ ਮਿੰਟ ਲਾਏ ਦਿੰਦਾ ਹਲੇ, 10 ਕੁ ਮਿੰਟ ਤਾਂ ਹਲੇ, 10 ਮਿੰਟ ਬੈਠੋ ਹਲੇ।
ਲੋ।
ਚਲੋ ਵੀ ਚਲੋ, ਚਲੋ ਵੀ ਚਲੋ, ਚਲੋ ਵੀ ਚਲੋ, ਚਲੋ ਚਲੋ ਚਲੋ। ਇੱਕ ਪਨ ਬੱਸ ਚੱਲਣੀ ਆ 12:20 ਤੇ, ਪੂਰਾ ਘੰਟਾ ਹੀ ਰਹਿ ਗਿਆ ਤਕਰੀਬਨ, 40 45 ਮਿੰਟ ਰਹਿੰਦੇ। ਦੇਖੋ ਜੇ ਪੁੱਜ ਗਿਆ ਮੈਂ। ਆਜੋ, ਬੜੀ ਫੁਰਤੀ ਮਾਰੋ ਫਿਰ। ਬੱਸ ਨੂੰ ਟਾਈਮ ਘੱਟ ਆ, ਟੇਚੀਆਂ ਦੇ ਨਹੀਂ ਰਹੇ ਹੈਗੇ ਇਹ। ਇਹ ਕੰਮ
ਉਹ ਦੇ ਨਹੀਂ ਰਹੇ, ਉੱਧਰ ਤੇ ਨਹੀਂ ਆ ਰਹੀ।
ਡਿਲੇ ਹੋ ਰਿਹਾ, ਤਾਂ ਨਿਕਲੇ ਨਹੀਂ ਰਹੇ, ਟੀਚੇ ਨਹੀਂ ਆ ਰਹੇ ਇੱਧਰ ਤੇ।
ਉੱਧਰ ਤੇ ਨਹੀਂ ਆ ਰਹੀ।
ਹਾਂ, ਪਤਾ ਨੀ ਸਾਡੇ ਵਾਲਾ ਕਦ ਖੋਲੂਗਾ। ਓਏ ਹੋਏ ਹੋਏ ਹੋਏ, ਆਹ ਰੱਬ ਦਾ ਏਸੀ ਕਿੰਨਾ ਠੰਡਾ ਚੱਲ ਰਿਹਾ, ਹੱਥ ਸੁੰਨ ਹੁੰਦੇ ਜਾਂਦੇ ਆ। ਆਜੋ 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 ਆਜੋ, ਛੇਤੀ ਆ ਛੇਤੀ।
ਇੱਥੇ ਲੱਗਦੀ ਫਿਰ ਸ਼ਟਲ ਬੱਸ 9 ਨੰਬਰ ਪਰ ਗੇਟ ਪਰ। ਯਾਰ ਸਰਵਿਸ ਦੇਣੀ ਚਾਹੀਦੀ ਇਹਨਾਂ ਨੂੰ, ਹਾਲੇ ਤੱਕ ਆਈ ਹੈ ਨਹੀਂ ਯਾਰ, ਫਿਰ ਲੇਟ ਹੋ ਜਾਣਾ ਅਸੀਂ। ਮੈਂ ਕਹਿੰਦਾ ਪਹਿਲਾਂ ਹੀ ਸਵਾਰੀਆਂ ਬਹੁਤ ਖੜੀਆਂ। ਆ ਗਈ, ਆ ਗਈ, ਆ ਗਈ ਬੱਸ, ਆ ਗਈ, ਆ ਗਈ, ਆ ਗਈ। ਪਿੱਛੇ ਕਿਹੜਾ ਲਿੱਛਾ ਚੜ੍ਹ ਜਾਣੀ ਚੱਲੀ ਨਹੀਂ ਸਵਾਰੀ ਤਾਂ ਹੈਗੀ ਧੱਕਾ ਮੁੱਕੀ ਸਾਰਿਆਂ ਨੂੰ ਚੜ੍ਹਨ ਦੀ, ਕੋਈ ਲਾਈਨ ਨਹੀਂ, ਕੋਈ ਕੁਛ ਨਹੀਂ ਹੈਗਾ, ਤੁਹਾਨੂੰ ਵਿੱਚ ਹੀ ਵੜਨਾ ਪੈਣਾ। ਬੱਸ ਚੱਲਣ 'ਚ ਹਾਲੇ ਥੋੜ੍ਹਾ ਟਾਈਮ ਤਾਂ ਮੈਂ ਕਿਹਾ ਥੋੜ੍ਹੀ ਥੋੜ੍ਹੀ ਚਾਹ ਪੀ ਲਈਏ। ਆਲ is best, India ਦੀ ਚਾਹ is best, ਕਿਆ ਕਹਿੰਦੇ ਹੁੰਦੇ ਆ, ਆਲ is well, India ਦੀ ਚਾਹ is best. ਖੜ੍ਹ ਜਾ, 1 ਵਜੇ ਚੱਲਣੀ ਆ, ਰਹਿ ਗਿਆ ਹਾਲੇ 20। ਪੰਜਾਬੀਓ ਇਹ ਬੱਸਾਂ ਬੰਦ ਹੋ ਜਾਣੀਆਂ, ਭਰ ਕੇ ਭੇਜਿਆ ਕਰੋ, ਭਰ ਕੇ ਆਉਣ, ਇਹ ਭਰ ਕੇ ਜਾਣ ਤੇ ਭਰ ਕੇ ਆਉਣ, ਠੀਕ ਆ। ਜਿੰਨੇ ਮੈਂ ਇੱਥੇ ਦੇਖੇ ਹਰਿਆਣੇ ਵਾਲੇ, ਹਰਿਆਣਾ ਰੋਡ ਵਿੱਚ ਖੜੀ ਉਹ ਪਰਲੇ ਬੱਸ, ਉਹਨੂੰ ਪਹਿਲ ਦਿੰਦੇ ਮੈਂ ਦੇਖੇ ਆ ਹਰਿਆਣੇ ਵਾਲੇ। ਪੰਜਾਬੀਓ ਤੁਸੀਂ ਪਹਿਲ ਹੁਣ ਇੱਧਰ ਦੇ ਕਰੋ, ਇਹ ਬੱਸ ਜਾਣ ਬੰਦੇ ਆਪਣੇ। ਸਭ ਤੋਂ ਲਾਸਟ ਵਾਲੀਆਂ ਸੀਟਾਂ ਲੱਤੀਆਂ, ਇਹ ਤਾਂ ਲੱਤੀਆਂ ਵੀ ਜਗ੍ਹਾ ਬੜੀ ਖੁੱਲ੍ਹੀ ਡੁੱਲੀ ਹੁੰਦੀ ਲੱਤਾਂ ਇਹਨਾਂ ਨੂੰ ਵਿਛਾਉਣ ਦੇ ਵਾਸਤੇ। ਇਹ ਸਰਦੀਆਂ 'ਚ ਲੈ ਲਿਆ ਕਰੋ ਤੇ ਗਰਮੀਆਂ 'ਚ ਨਾ ਲਿਆ ਕਰੋ ਲਾਸਟ ਸੀਟ। ਪਿੱਛੇ ਜਿਹੜਾ ਹੁਣ ਇੰਜਣ ਪਰ ਬੈਠੇ ਸੀ, ਇੰਜਣ ਗਰਮ ਬਹੁਤ ਹੁੰਦਾ ਫਿਰ। ਜੇ ਤਾਂ ਕੂਲਿੰਗ ਬੱਸ ਦੀ ਸਹੀ ਹੈ ਫਿਰ ਤਾਂ ਠੀਕ ਹੈ, ਨਹੀਂ ਬਸ ਉਹ ਕੰਮ ਖਰਾਬ ਹੈ। ਉਹ 6-7 ਘੰਟੇ ਲਾਊ। ਜੇ ਤਾਂ ਕਹਿੰਦਾ ਧੁੰਦ ਪੈ ਗਈ ਰਸਤੇ ਵਿੱਚ, ਡਰਾਈਵਰ ਕਹਿੰਦਾ ਸੀ, ਫਿਰ ਤਾਂ ਘੰਟਾ ਵੱਧ ਜੂਗਾ, ਜੇ ਨਾ ਪਈ ਫਿਰ ਘੰਟਾ ਪਹਿਲਾਂ ਪਹੁੰਚਾ ਦੇਣਾ।
ਹਮ।
ਬੱਸ ਪਈ ਆ ਚੱਲ। ਦੇਖੋ ਭਾਈ ਖਾਲੋ ਖਾਲੀ ਪੰਜਾਬ ਵਾਲਿਓ, ਗਾਹ ਪਾ ਦੋ ਮੇਰੇ ਵੀਰੋ, ਬੱਸਾਂ 'ਚ ਆਏ ਕਰੋ ਮੇਰਾ ਵੀਰ। ਪੰਜਾਬ ਬੱਸ ਭਰ ਦੋ ਫੁੱਲ ਇਹਨੂੰ,
ਉਹ ਅੱਡੇ ਚੋਂ ਭਰ ਜਾਣ।
ਅੱਡੇ 'ਚ ਭਰੂਗੀ ਸਵਾਰੀ, ਸ਼ਾਇਦ ਹੋ ਜਾਵੇ ਸਵਾਰੀ। ਵੀਰ ਨੇ ਪਛਾਣ ਲਿਆ ਫਿਰ ਹੈਂ।
ਬਿਲਕੁਲ ਬਿਲਕੁਲ ਭਾਜੀ, ਉਹਨਾਂ ਨੂੰ ਮੈਂ I think 2 ਸਾਲ ਤੋਂ ਮੈਂ ਫੋਲੋ ਕਰ ਰਿਹਾ ਤੇ ਭਾਜੀ ਉਹਨਾਂ ਦੇ ਵਲੌਗ ਬਹੁਤ ਲੱਗਦੇ, ਕਿਉਂਕਿ ਜਦੋਂ ਆਪਾਂ ਪੰਜਾਬ ਤੋਂ ਬਾਹਰ ਰਹਿ ਕੇ ਕਿਤੇ ਵੀ, ਜਿੱਦਾਂ ਮੇਰੀ ਹੁਣ ਡਿਊਟੀ ਕੁਰੂਕਸ਼ੇਤਰ ਹੈ, ਤਾਂ ਉਹ ਪੰਜਾਬ ਦੀ ਉਹ ਫੀਲ ਆ ਜਾਂਦੀ ਹੈ ਵੀ ਆਪਣੇ ਜਿੱਦਾਂ ਪਿੰਡਾਂ ਦੇ ਖੇਤ ਖਲਿਆਣ ਦੇਖ ਕੇ।
ਠੀਕ ਹੈ, ਠੀਕ। ਹਾਂ ਹਾਂ ਹਾਂ। ਚਾਰੇ ਪਾਸੇ ਪੇਪਰ ਪੂਪਰ ਪਏ।
ਬਹੁਤ ਗੰਦ ਪਾਉਂਦੇ ਭਾਈ।
This is my incredible India.
ਭਾਈ ਹੁਣੇ ਸੁੱਟ ਕੇ ਗਿਆ ਨਾਲੇ।
ਚਲੋ ਫਿਰ ਕੀ ਹੋ ਗਿਆ, ਪਤਾ ਵੀ ਕੱਪ ਫੜ ਤੈਂ ਕਦੇ ਜਿਹੜਾ ਇਹ।
ਕੱਪ ਮੈਂ ਉਹਦੇ ਵਿੱਚ ਪਾ ਕੇ ਆਉਂਗੀ।
ਹਾਂ, ਕਿਹਨੂੰ ਕਿਹਨੂੰ ਸਮਝਾ ਦੀ ਬਈ ਇੱਥੇ ਯਾਰ, ਹੋਰ ਕਿੱਦਾਂ ਛੱਡਿਆ। ਆਪਾਂ ਆਪਣੇ ਆਪ ਨੂੰ ਸੁਧਾਰ ਲਈਏ, ਲੋਕਾਂ ਨੂੰ ਨਾ ਸਮਝਾਈਏ। ਜੇ ਆਪਾਂ ਆਪ ਸੁਧਰ ਗਏ, ਹਰੇਕ ਬੰਦਾ ਆਪੇ ਆਪ ਸੁਧਰਦਾ ਜਾਏਗਾ ਤਾਂ ਸਾਰੇ ਸੁਧਰ ਜਾਣੇ, ਠੀਕ ਹੈ ਜੀ।
ਹਾਂਜੀ।
ਜੇ ਆਪਾਂ ਇਹਨੂੰ ਸੁਧਾਰਨ ਜੇ ਜਾਣ ਲੱਗ ਗਏ, ਆਪਾਂ ਕਿਤੇ ਨਾ ਕਿਤੇ ਆਪ ਵੀ ਗੰਦੇ ਆ। ਪਹਿਲਾਂ ਆਪ ਸੁਧਰੋ, ਫਿਰ ਲੋਕਾਂ ਨੂੰ ਸੁਧਾਰੀਏ। ਬੱਸ ਚੱਲ ਪਈ ਤੀ, ਮੈਂ ਤਾਂ ਕਹਿ ਤਾ ਬੱਸ ਹੁਣ ਮੈਂ ਛੱਡ ਜਾ ਇੱਥੇ।
ਛੱਡ ਜਾਣੀ ਆ, ਪਤਾ ਕਿਆ ਹੋਇਆ?
ਹਾਂ ਹਾਂ, ਚਲ ਬੰਦ ਕਰ ਲਵਾਂ। ਰਸਤੇ 'ਚ ਖੜੇ ਤਿਰੰਗਾ ਢਾਬਾ, ਇੱਥੇ ਖੜੀ ਬੱਸ ਫਿਰ ਆ ਕੇ। ਆਜੋ ਆਜੋ ਆਜੋ। ਕਿੰਨੀ ਠੰਡ ਹੈ, ਟੈਂਪਰੇਚਰ 5 ਆ, ਟੈਂਪਰੇਚਰ ਮੈਂ ਕਿਹਾ 5 ਹੋਇਆ ਹੋਇਆ।
ਓਏ,
ਹਾਂ, ਧੁੰਦ ਪਈ ਵਿਚਾਰੇ, ਬੱਸ ਵੀ ਹੌਲੀ ਹੌਲੀ ਜਾ ਰਹੀ ਹੈ।
ਕੁਛ ਵੀ ਨਹੀਂ ਦਿਖਦਾ।
ਹਾਂ, ਬੱਸ ਵੀ ਹੌਲੀ ਹੌਲੀ ਲੈ ਕੇ ਆਏ ਇੱਥੇ ਤੱਕ ਇਹ।
ਵੈਸੇ ਭੁੱਖ ਜੀ ਤਾਂ ਹੈ ਨਹੀਂ ਤੇ ਇੱਕ ਪਰੌਂਠਾ ਲੈ ਲਿਆ ਸੀ, ਉਹ ਵੀ ਮੂਲੀ ਵਾਲਾ ਲਿਆ ਵੇ। ਇੱਕ ਚਾਹ ਲੈ ਲਈ, ਉਹ ਵੀ ਅੱਧੀ ਅੱਧੀ। ਮੱਖਣਾ ਨਾਲ ਮੱਖਣਾ। ਜੋ ਫਲੇਵਰ ਇੱਥੇ ਮੱਖਣੀ ਜਾਂ ਪਰੌਂਠੇ 'ਚ ਮਿਲਦਾ, ਉਹ ਕਿਤੇ ਵੀ ਨਹੀਂ ਮਿਲਦਾ ਹੈਗਾ। ਜਿੱਥੇ ਮਰਜ਼ੀ ਘੁੰਮਿਆ ਮੈਂ।
ਜਿਹੜਾ ਇੰਡੀਆ ਦਾ ਪਰੌਂਠਾ ਉਹ ਇੰਡੀਆ ਦਾ ਹੀ ਹੈ।
ਇੰਡੀਆ ਵਾਲਾ ਇੰਡੀਆ ਵਾਲੀ ਹੈ। ਇੰਨੀ ਧੁੰਦ ਆ, ਸਾਹਮਣੇ ਬੱਸ ਖੜੀ ਵੀ ਨਹੀਂ ਦਿਖਦੀ ਹੈਗੀ। ਆਹ ਹੁਣ ਕਰਿਆ ਜ਼ੂਮ ਜਾਂ ਮੈਂ, ਦੂਰ ਤੋਂ ਦਿਖਦੀ ਨਹੀਂ ਹੈ। ਪੁੱਜ ਗਏ 17 ਸੈਕਟਰ, ਉਤਰੀਏ ਫਿਰ ਇੱਥੇ। ਬਾਹਰ ਦੇ ਕਿੰਨੀ ਕੁ ਠੰਡ, ਕਿਆ ਮੌਸਮ ਬਾਹਰ।
43 ਜਾਣਾ, ਉੱਥੇ ਅੰਦਰ ਚਲੇ ਜਾਇਓ ਸਾਹਮਣੇ।
ਹਾਂ ਹਾਂ, ਬੱਸ ਸਟੈਂਡ ਦੇ।
ਉਹ ਜਿਹੜੀ ਬੱਸ।
ਅਬੇ ਸਾਰੀਆਂ ਸਵਾਰੀਆਂ ਲਾਤੀਆਂ ਇੱਥੇ ਤੇ ਹੁਣ ਕੰਡਕਟਰ ਨੇ ਪਛਾਣ ਲਿਆ ਮੇਰੇ, ਕਹਿੰਦਾ ਤੁਸੀਂ ਉਹੀ ਨਹੀਂ ਜਿਹੜੇ ਬਲੌਗ ਬਣਾਉਂਦੇ? ਮੈਂ ਕਿਹਾ ਹਾਂ ਉਹੀ ਹੈ। ਇੱਥੇ ਮਹਿਕ ਆਊਗਾ, ਸਮਾਨ ਲੈ ਜਾਊਗਾ।
ਸਰਕਾਰੀ ਜਗ੍ਹਾ ਤੇ।
ਸਾਡੇ ਰੋਪੜ ਸ਼ਹਿਰ ਵਿੱਚ ਸਵਾਗਤ ਆ ਬਈ ਸਾਡਾ, ਸਵਾਗਤ ਹੋ ਗਿਆ ਜੀ, ਸਵਾਗਤ ਰੋਪੜ ਜ਼ਿਲ੍ਹੇ ਦੇ ਵਿੱਚ।
ਹਾਂ।
ਆਪਣੇ ਪਿੰਡ ਪੁੱਜ ਗਿਆ ਮੈਂ। ਪਿੰਡ ਵਾਲੇ ਖੜੇ ਆ। ਜਦ ਗਿਆ ਤਾਂ ਗਲੀ ਜਿਹੀ ਘੱਟ ਪੱਟੀ ਸੀ, ਤਾਂ ਗਲੀ ਪੱਟਤੀ ਆ।
ਹੂੰ।
ਥੋੜੀ ਚੇਂਜਿੰਗ ਲੱਗਦੀ ਹੈ ਇੱਕ ਮਹੀਨੇ ਵਿੱਚ।
ਆ ਗਲੀ ਪੱਟ ਲੱਗੀ, ਸਾਈਡਾਂ ਦੀ ਮਿੱਟੀ।
ਹਾਂ, ਆ ਸਾਈਡ ਵਾਲੀ ਮਿੱਟੀ ਪੱਟੀ ਹੋਈ ਹੈ। ਇਹ ਪੈਪ ਆਪਣੇ ਘਰ ਕੋਲ ਹੀ ਪੱਟਦੀ ਹੈ ਨਾ। ਹਾਂ।
ਦੱਬ ਤੇ ਪੈ।
ਆਏ ਆ ਕਾਲੇ ਪਿੱਛੇ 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 ਕੱਪੜੇ ਲਪੇਟ ਦੇ ਤਾਂ ਕੱਪੜੇ ਠੀਕ ਹੈ, ਠੀਕ। ਬਸ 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 ਬਸ, ਗੱਡੀ 'ਚ ਵੜਦਾ ਹੁੰਦਾ। ਇਹਨੇ ਲਵੇੜ ਦੇਣਾ ਤਾਂ ਕਰਕੇ। ਕੋਈ ਨਾ, ਆ ਗਿਆ ਹੁਣ ਮੈਂ ਤੇਰੇ ਕੋਲੇ ਆ। ਉਹ ਤੇਰੇ ਕੋਲੇ, ਹੁਣ ਨਹੀਂ ਜਾਣਾ ਕਿਤੇ। ਉਹ ਤੇਰੇ ਕੋਲੇ ਆ, ਤੇਰੇ ਕੋਲੇ ਆ। ਇਹਨੂੰ ਫੜ, ਪਿੱਛੇ ਕਰ ਲੈ। ਬਸ ਬਸ ਬਸ, ਤੇਰੇ ਕੋਲੇ, ਤੇਰੇ ਕੋਲੇ ਆ। ਹੁਣ ਨਹੀਂ ਜਾਣਾ ਕਿਤੇ ਵੀ, ਠੀਕ ਹੈ। ਬਸ ਭਾਈ ਬਸ ਬਸ, ਹੁਣ ਕੱਲ੍ਹ ਨੂੰ ਫਿਰ ਮੈਂ ਕਟਾਈ ਖਾਊਂਗਾ ਮੇਰੇ ਤੇ ਫਿਰ ਤੂੰ। ਅੱਜ ਲੈ ਸਾਰੇ ਕੱਪੜੇ ਲਪੇਟ ਕੇ ਰੱਖ ਦੇ, ਦੱਸ। ਬਸ ਕਰੋ, ਬਸ ਬਸ, ਠੀਕ ਹੈ। ਬਸ ਠੀਕ ਹੈ, ਬਸ ਬਸ ਹੁਣ ਬਸ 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 ਬਸ, ਚਲ ਬਸ, ਚਲ ਬਸ, ਠੀਕ ਹੈ, ਠੀਕ ਹੈ, ਬਸ ਬਸ ਹੁਣ ਬਸ।
ਇਹ ਦੰਦ ਨਾ ਮਾਰ।
ਮਹਿਕ ਬਹੁਤ ਕਾਹਲਾ ਹੋਇਆ ਹੋਇਆ ਸਮਾਨ ਦੇਖਣ ਵਾਸਤੇ। ਕੱਢ ਵੀ ਸਮਾਨ ਫਿਰ। ਲੈ ਭਾਈ ਮਹਿਕ, ਚੱਕ ਆਪਣਾ ਸਮਾਨ।
ਮੈਂ ਤੇ ਪਸੰਦ ਆ।
ਤੇਰੇ ਬੂਟ ਆ, ਇੱਕ ਆਹ ਜੋੜੀ, ਜਿਹੜੇ ਮਰਜ਼ੀ ਪਾ। ਦੋ ਲਿਆ ਤੇ ਤੈਨੂੰ। ਇੱਕ ਆਹ ਟੀ-ਸ਼ਰਟ ਆ, ਬਸ। ਇੱਕ ਦੋ ਹੋਰ ਆ ਛੋਟੇ ਛੋਟੇ, ਬਾਕੀ ਉਹ ਖੋਲਾਂਗੇ ਸਾਰੀਆਂ। ਜਿਹੜੇ ਮੇਨ ਮੇਨ ਤੈਨੂੰ ਦੇ ਦਿੱਤੇ।
ਹੂੰ, ਪਾ ਕੇ ਦੇਖ ਲੈ।
ਪਾ ਕੇ ਦੇਖ ਲੈ।
ਟਾਇਟ ਦੇਖ, ਨਹੀਂ ਟਾਇਟ ਨਾ ਹੋਵੇ।
ਤੁਸੀਂ ਖੋਲ੍ਹਣ ਲੈਣੇ ਤੇ ਆਪ ਤੇ।
ਲੈ ਭਾਈ, ਪਾ ਕੇ ਖੜ ਗਿਆ ਮੁੰਡਾ ਸਾਡਾ।
ਓਏ, ਤੂੰ ਨਾ ਖਰਾਬ ਕਰ ਦੀ।
ਤੂੰ ਨਾ ਖਰਾਬ ਕਰਾ ਲਈ ਤੇ।
ਹਾਂ, ਮੈਂ ਕਿਹਾ ਰਹਿਣ ਦੇ, ਪਿੱਛੇ ਹੋ ਜਾ।
ਕਾਹਨੂੰ ਪਿੱਛੇ ਰਹਿ, ਇਹ ਨਾ ਚੜ ਜਾ ਉੱਪਰ ਨੂੰ। ਹਾਂ, ਘੈਂਟ ਲੱਗਦੀ ਆ।
ਵਧੀਆ।
ਤੈਨੂੰ ਕੁਝ ਵੀ ਨਹੀਂ ਲੈ ਕੇ ਆਏ।
ਇਹਨੇ ਬਿਸਕੁਟ ਬਿਸਕੁਟ ਪਾ ਲੈਣੇ।
ਇਹਦੇ ਵਾਸਤੇ ਲਿਆਂਦਾ ਤਾਂ ਬਿੱਲੀ ਖਾ ਗਈ ਸਮਾਨ। ਇਹਦੇ ਬਾਅਦ ਨਾ ਦੁਕਾਨ ਤੋਂ ਲੈ ਕੇ ਆਇਆ ਮੈਂ ਆਪਣਾ ਆਹ ਜਿਹੜਾ ਫੀਡ ਡੌਗ ਕੁੱਤੇ ਦਾ ਖਾਣਾ ਹੁੰਦਾ, ਉਹ ਲੈ ਕੇ ਆ।
ਫੀਡ ਜੀ।
ਉਹ ਬਿੱਲੀ ਖਾ ਕੇ ਅੰਦਰ ਵੜ ਕੇ ਇੱਥੇ ਰੱਖਿਆ, ਚੱਲ ਥੋੜ੍ਹਾ ਥੋੜ੍ਹਾ ਪਾ ਦਿਆ ਕਰੂੰਗਾ ਇਹਨੂੰ ਮੈਂ। ਤੇਰੀ ਕਿਸਮਤ, ਚੱਲ ਹੁਣ ਫੇਰ ਲੈ ਕੇ ਆਉਂਗਾ ਤੇਰੇ ਵਾਸਤੇ ਯਾਰ। ਅਸੀਂ ਪੂਰੇ 38 ਘੰਟੇ ਬਾਅਦ ਪੁੱਜੇ ਆ ਤੇ ਮੇਰਾ ਬਿਸਤਰਾ ਵਿਛ ਗਿਆ ਤੇ ਹੁਣ ਕਰੀਏ ਥੋੜ੍ਹੀ ਟਾਈਮ ਰੈਸਟ, ਫਿਰ ਮਾਰਾਂ ਖੇਤਾਂ ਨੂੰ ਗੇੜਾ। ਠੀਕ ਹੈ ਜੀ।
ਹਾਂਜੀ।
ਤੇ ਰਜਾਈ ਉੱਥੇ ਕੰਬਲਾਂ ਦੇ ਵਿੱਚ ਪੈਂਦੇ ਤੇ ਇੱਥੇ ਰਜਾਈਆਂ ਆ ਗਈਆਂ। ਠੰਡ ਆ ਭਾਈ ਇੱਥੇ, ਬਚੋ।
ਪੂਰੇ ਰਜਾਈਆਂ ਵਾਲੀ ਠੰਡ ਹੁੰਦੀ ਹੈ, ਪੂਰੇ ਕੰਬਲਾਂ ਵਾਲੀ।
ਹਾਂਜੀ ਹਾਂਜੀ, ਐ ਮੰਜੇ ਪਰ ਨੀਂਦ ਆਉਂਦੀ।
ਘਰ ਖਾਲੀ ਹੋਈ ਫਿਰਦੇ, ਇੱਧਰ ਤਾਂ ਲੱਗਦਾ ਹੀ ਆ, ਇੱਧਰ ਤਾਂ ਦੇਖਣੇ ਨੂੰ ਜੀ ਨੀ ਕਰੇਗਾ ਮੁੰਡਾ, ਨਾ ਖੋਲਦਾ ਨਾ ਵਾਸਤੇ।
ਥੋੜ੍ਹੀ ਜਿਹੀ ਰੈਸਟ ਹੋ ਲਈ, ਬੁੱਲ ਜੇ ਫੜਦੇ ਤੇ ਥੋੜ੍ਹੀ ਕਰੀਮ ਲਾਈ ਬੋਰੋ ਪਲੱਸ। ਬਣਾਈ ਫਿਰ ਰੋਟੀ ਰੋਟੀ ਫਿਰ?
ਹਾਂਜੀ, ਬਸ ਬਣਾਉਣਾ।
ਰੋਟੀ ਬਣੀ ਹੋਣਾ ਹੀ ਹੈ, ਕੁਛ ਭੁੱਖ ਲੱਗੀ ਹੋਈ ਆ ਹੁਣ। ਤੇ ਫਿਰ ਖੇਤਾਂ ਕਣੀ ਗੇੜਾ ਮਾਰ ਕੇ ਆਈਏ। ਨਿੰਮੇ ਨੂੰ ਮਿਲਦੇ ਨਾਲ ਉਹਦਾ ਫੋਨ ਆ ਲੈ ਦੋ ਵਿੱਚ ਸੈਲਡ ਲੱਗਿਆ ਹੋਇਆ, ਉਹਦਾ ਕਰਦਾ ਕਾਲ। ਮੈਂ ਫੋਨ ਕਰੀ ਜਾਂਦਾ ਤੈਨੂੰ।
ਉਹ ਮੇਰਾ ਫੋਨ ਉੱਥੇ ਦਾ, ਮੈਂ ਰੇਹ ਪਾਉਣ ਗਿਆ ਉਹ ਤਾਂ ਇੱਧਰ।
ਚੱਲ ਹੋ ਜਾ ਵਿਹਲਾ ਹੋ ਜਾ, ਫਿਰ ਆਇਆ ਮੁੜ ਕੇ ਮੈਂ।
ਸਰੋਂ ਵਿੱਚ ਰੇਹ ਪਾ ਕੇ ਆਇਆ।
ਮੈਂ ਮਾੜਾ ਇੱਕ ਨਾ ਮੋਬਾਈਲ ਵਾਲੇ ਕੋਲ ਜਾਇਆ, ਮੈਂ ਅੱਡੇ ਪਰ ਆਇਆ ਬਸ ਮੈਂ। ਚੱਲ ਰਿਹਾ ਮੈਚ, ਸਾਰੇ ਇੱਥੇ ਪਲੇਅਰ ਇਕੱਠੇ ਹੋਏ ਹੋਏ ਆ। ਹੁਣ ਕੱਲ ਤੋਂ ਰੈਗੂਲਰ ਖੇਡਣਾ ਸ਼ੁਰੂ ਕਰਾਂਗੇ ਫਿਰ। ਤੇ ਹੁਣ ਵੀਡੀਓ ਆਪਾਂ ਬੰਦ ਕਰਦੇ ਹਾਂ। ਕੱਲ੍ਹ ਵਾਲੇ ਬਲੌਗ 'ਚ ਆਪਾਂ ਦੱਸਾਂਗੇ ਨਿਊਜ਼ੀਲੈਂਡ ਬਾਰੇ। ਅੱਜ ਵਾਲੀ ਵੀਡੀਓ 'ਚ ਗੱਲ ਹੋਈ ਨਹੀਂ ਹੈਗੀ ਨਿਊਜ਼ੀਲੈਂਡ ਬਾਰੇ। ਅੱਜ ਵੀ ਮੇਰੇ ਦੋਸਤ ਗਰਾਊਂਡ 'ਚ ਪੁੱਛਦੇ ਸੀ ਕਿੱਦਾਂ ਕਿਆ ਕਿੱਦਾਂ ਦਾ ਨਿਊਜ਼ੀਲੈਂਡ ਹੈ ਤੇ ਮੈਨੂੰ ਕਿੱਦਾਂ ਦਾ ਲੱਗਿਆ, ਮੇਰਾ ਵਿਊ ਕਿਆ ਹੈ ਉੱਥੇ ਦੇ ਬਾਰੇ, ਇਹ ਅਗਲੀ ਵੀਡੀਓ 'ਚ ਦੱਸੂਗਾ ਮੈਂ। ਤੇ ਇਸ ਟਾਈਮ ਤੋਂ ਤਾਂ ਸੁੱਤੇ ਪਏ ਹੁੰਦੇ ਤੇ ਨੀਂਦ ਆਈ ਨਹੀਂ ਕਿ ਹਾਲੇ ਅਪਸੈਟ ਜਿਹਾ ਥੋੜ੍ਹਾ ਜਿਹਾ ਹੋਇਆ ਹੋਇਆ ਕਿ ਆਪਾਂ ਤਾਂ 7, 7, 7, 7.5 ਘੰਟੇ ਅੱਗੇ ਪਿੱਛੇ, ਅੱਗੇ ਕਿ ਪਿੱਛੇ ਆ, ਨਹੀਂ ਅੱਗੇ ਆ, ਪਹਿਲਾਂ ਹੋ ਜਾਂਦਾ ਉੱਥੇ ਟਾਈਮ ਸੱਤ 'ਤੇ। ਜਿਹੜਾ ਹੁਣ ਦਾ ਟਾਈਮ ਹੈ, ਜਿਹੜਾ ਹੁਣ ਟਾਈਮ ਹੈ 7, ਉੱਥੇ ਸਮਝ ਲਓ ਵੀ ਟਾਈਮ ਪੀਸ ਖੜ੍ਹਾ, ਟਾਈਮ ਪੀਸ ਖੜ੍ਹਾ ਭਾਈ ਆ ਬਾਹਰ ਵਾਲਾ ਦੂਜੇ ਟਾਈਮ ਪੀਸ ਪਰ 6:30 ਹੋਏ। 6:30 'ਚ ਹੁਣ ਤੁਸੀਂ ਜੋੜ ਲਓ 7 ਘੰਟੇ ਜੋੜ ਲਓ, ਰਾਤ ਦੇ 1-2 ਵੱਜ ਗਏ ਉੱਥੇ, ਸੁੱਤੇ ਪਏ ਹੁੰਦੇ ਉੱਥੇ। ਤੇ ਧੰਨਵਾਦ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਣਾਵਾਂ ਹੁਣ ਅਗਲਾ ਟੂਰ ਆਉਣ ਵਾਲੇ ਦਿਨਾਂ ਵਿੱਚ ਕੋਈ ਨਾ ਕੋਈ ਦੇਖਦੇ ਆ, ਇੰਡੀਆ ਦਾ ਹੀ ਹੋਊਗਾ ਮੇਰੇ ਹਿਸਾਬ ਦੇ ਨਾਲ ਤਾਂ। ਹੁਣ ਇੰਡੀਆ ਦਾ ਕੱਢਦੇ ਇੱਕ ਵਧੀਆ ਟੂਰ, ਫਿਰ ਉਸ ਤੋਂ ਬਾਅਦ ਫਿਰ ਫੋਰਨ ਦੇਖਾਂਗੇ। ਧੰਨਵਾਦ ਜੀ ਤੁਹਾਨੂੰ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕਿਸੇ ਅਗਲੇ ਵੀਡੀਓ। Like, share, comment.